ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu ਵਲੌਗ ਦੇ ਵਿੱਚ। ਟਾਈਮ ਹੋ ਗਿਆ ਕਿੰਨਾ?
ਬਾਰਾਂ ਤੇਰਾਂ।
ਬਾਰਾਂ ਵੱਜ ਕੇ ਤੇਰਾਂ ਮਿੰਟ ਤੇ ਮੋੜੇ ਆਏ ਵੇ ਆ ਗੱਡੀ ਭਰਨ। ਕਿੱਥੇ ਦੀ ਭਰਾਂਗੇ ਉਹ ਹਲੇ ਠਹਿਰ ਕੇ ਦੱਸਾਂਗੇ। ਤੇ ਅਸੀਂ ਆ ਗਏ ਸੀਗੇ, ਹੁਣੇ ਪਹੁੰਚੇ ਸੀਗੇ ਤੇ ਚਾਹ ਚੂਹ ਪੀ ਆਏ ਆ ਤੇ ਨਾਲੇ ਸਲਾਹ ਬਣ ਗਈ, ਕਹਿੰਦੇ ਬਈ ਰੋਟੀ ਵੀ ਖਾ ਲਓ। ਇੱਧਰ ਭਾਈ ਸਾਹਿਬ ਕਹਿੰਦੇ ਰੋਟੀ ਖਾਓ, ਤੇ ਰੋਟੀ ਖਾ ਕੇ ਤੇ ਨਾਲੇ ਖੋਲਦੇ ਆ ਜਾ ਕੇ ਬੱਤੇ ਬੁੱਤੇ। ਇੱਕ ਗੱਡੀ ਆਪਣੇ ਤੋਂ ਅੱਗੇ ਆ, ਉਹਦਾ ਮਾਲ ਲੋਡ ਹੋਵੇ ਤੇ ਆਪਣਾ ਨੰਬਰ ਆਊਗਾ ਤੇ ਫੇਰ ਉਹ ਕਰਾਂਗੇ, ਕਿਉਂਕਿ ਬੱਤੇ ਸਾਰੇ ਖੋਲ੍ਹਣੇ ਪੈਣੇ। ਜਿਹੜਾ ਮਾਲ ਆ ਉਹ ਆ ਆਪਣੇ ਕੋਲ ਟਨ ਟਨ ਦੇ ਬੋਰੇ ਬੜੇ ਬੜੇ ਹਿੰਦੁਸਤਾਨ ਯੂਨੀਲੀਵਰ ਤੋਂ ਲੋਡ ਹੋਣਾ ਤੇ ਜਾਣਾ ਕਿੱਥੇ ਆ ਉਹ ਹਲੇ
ਆਹੋ, ਪਹਿਲਾਂ ਬੰਬੇ ਬਾਅਦ ਵਿੱਚ
ਸਸਪੈਂਸ ਰੱਖਾਂਗੇ ਤੇ ਬਾਅਦ ਚ ਦੱਸਾਂਗੇ। ਤੇ ਬਾਕੀ ਢਾਬਾ ਹੈਗਾ ਉਰੇ, ਕਿਆ ਨਾਮ ਆ ਢਾਬੇ ਦਾ? ਵਿਸ਼ਾਲ ਦੇਸੀ ਘੀ ਮਿਲ। ਉਹ ਦੇਸੀ ਘੀ ਤੇ ਯਾਦ ਆਇਆ, ਕੈਨੀ ਘਰਾਂ ਤਾਰੀ ਦੀ ਉਹ ਸਾਲੀ ਇੱਕਣ ਹੀ ਰੱਖਿਆ ਏ ਆਪਾਂ।
ਕੋਈ ਗੱਲ ਨਹੀਂ, ਜਾ ਕੇ।
ਤੇ ਲਓ ਜੀ, ਚਾਹ ਆ ਗਈ ਆਪਣੀ। ਚਾਹ ਪੀ ਕੇ ਨਾਲੇ ਰੋਟੀ ਖਾ ਕੇ ਫਿਰ ਚਿੰਮੜਦੇ ਆ ਗੱਡੀ ਨੂੰ। ਤੇ ਲਓ ਵੀ ਮਿੱਤਰੋ, ਬੱਤ ਖੋਲਣੇ ਪੈਣੇ ਸਾਰੇ। ਲਾ ਇਹ ਬੱਤਾ ਤੇੜ ਖਾ ਗਿਆ ਆਪਣਾ। ਇਹ ਲੱਕੜ ਲੁੱਕੜ ਰੱਖੀ ਗਈ।
ਇਹਨੂੰ ਤੇ ਅਸੀਂ ਉਹ ਲਵਾ
ਇਹਦਾ ਨਾਟੇ ਖੁੱਲ ਗਿਆ ਬੱਤੇ ਦਾ।
ਟਾਈਮ ਨਾਲ ਹੀ ਇਹਨੂੰ ਪੱਤੀਆਂ।
ਤੇ ਹੁਣ ਬੱਤੇ ਖੋਲਦੇ ਆ। ਗੱਡੀ ਆਪਣੀ ਪਈ ਅੰਦਰੋਂ ਸਾਫ਼, ਕਿਉਂਕਿ ਆਪਾਂ ਨੇ ਧੋ ਲਈ ਸੀਗੀ ਸਾਰੀ। ਤੇ ਫਰਸ਼ ਮਲਵਾ ਹੋਏਗਾ ਬਾਅਦ ਚ, ਹਲੇ ਤਾਂ। ਆਹ ਕੀ ਓਏ, ਇੱਥੇ ਫੱਟਾ ਸਾਲਾ ਉੱਠ ਖੜਿਆ ਆਹ।
ਹੈਲਪਰ ਹੋਣੇ ਨੇ ਉਹਦੇ।
ਹਾਂ, ਪੰਨ ਉੱਪਰੇ ਨਹੀਂ ਰੱਖਿਆ ਪਤਾ।
ਦੇਖਦਾ ਪਿਆ ਉੱਪਰ, ਚਾਬੀ ਤੇ ਮਿਲ ਗਈ।
ਖੁੰਝੇ 'ਚ ਹੋਣਾ ਦੇਖ, ਜਾਂ ਇੱਧਰਲੇ ਖੁੰਝੇ 'ਚ, ਕਿਸੇ ਵੀ ਖੁੰਝੇ 'ਚ ਹੈ ਬਸ।
ਥੱਲੇ ਤੇ ਨਹੀਂ ਲੈ ਗਏ ਸੀ?
ਮੱਲਾ ਲਓ ਵੀ, ਇਹ ਅਸੀਂ ਪਤਾ ਕਿਆ ਕਰ ਰਹੇ ਹਾਂ, ਔਰ ਇਹ ਜੋੜ ਸੀਗਾ ਪੱਤੀ ਦਾ ਤੇ ਉਹਦੀ ਖੁੰਝੇ ਜੀ ਨਿਕਲੀ ਵੀ ਤੀ।
ਆਪਣੀ ਸੇਫਟੀ ਆਪਣੇ ਹੱਥ ਮੇਂ।
ਮੈਂ ਕਿਹਾ ਬੋਰਾ ਨਾ ਪਾੜ ਜਾਵੇ। ਇੱਧਰ ਵੀ ਇੱਕਣਾ ਹੀ ਸੀਗਾ ਤੇ ਸਾਰੇ 'ਚ ਝਾੜੂ ਮਾਰਿਆ ਦੁਬਾਰਾ ਤੋਂ, ਤੇ ਇੱਕ ਵਾਰੀ ਦੇਖ ਲਿਆ ਵੀ ਕੋਈ ਕਿੱਲ ਕੋਕਾ ਬਾਹਰ ਨਾ ਨਿਕਲਿਆ ਵਾ ਹੋਵੇ। ਪਸੀਨਾ ਪਸੀਨਾ ਹੋ ਗਏ।
ਪਸੀਨਾ, ਹਵਾ ਦਾ ਪੱਤਾ ਵੀ ਨਹੀਂ ਹਿੱਲ ਰਿਹਾ ਵੀ ਪੱਤਾ ਕਿਵੇਂ ਹਿੱਲਦਾ ਹੁੰਦਾ। ਇਹਨਾਂ ਪਰ ਤਾਂ ਲੋੜ ਨਹੀਂ ਹਨਾ, ਇਹਦਾ ਨਟ ਅੰਦਰ ਨੂੰ ਆ। ਬਾ ਆਹੀ ਸੀਗੇ ਦੋ ਜਗ੍ਹਾ ਬਸ, ਬਾਕੀ ਤਾਂ ਸੈੱਟ ਹੈ ਸਾਰਾ। ਆ ਝਾੜੂ ਦੇ ਆਵਾਂ ਨਾ ਇਹਦਾ, ਝਾੜੂ ਦੇ ਆਵਾਂ ਹਨਾ। ਲਓ ਵੀ ਮਿੱਤਰੋ, ਤਿਆਰੀ ਹੋ ਗਈ ਫੁੱਲ, ਪੰਨੀਆਂ ਲਾਤੀਆਂ ਸਾਈਡਾਂ ਤੇ, ਤੇ ਜਿਹੜੀ ਉਹ ਰਹਿੰਦੀ ਸੀਗੀ ਟੂਲ ਵਾਲੇ ਪਾਸੇ, ਢੋ ਵਾਲੇ ਪਾਸੇ, ਤੇ ਉੱਥੇ ਵੀ ਲੱਗ ਰਹੀ ਆ। ਇੱਧਰ ਨਵੀਆਂ ਲਾਤੀਆਂ, ਉੱਧਰ ਉਹ ਪੁਰਾਣੀ ਜੀ ਪਈ ਸੀਗੀ ਉਹ ਲਾਤੀ। ਤੇ ਇਹ ਗੱਡੀ ਲੋਡ ਹੋ ਕੇ ਫੇਰ ਆਪਣੀ ਗੱਡੀ ਲੋਡ ਹੋਊਗੀ। ਇਹ ਗੱਡੀ ਵੀ ਉੱਥੇ ਦੀ ਲੋਡ ਹੋ ਰਹੀ ਹੈ ਜਿੱਥੇ ਦੀ ਆਪਣੀ ਹੋ ਰਹੀ ਹੈ। ਭਈਏ ਕਰੇਨਾਂ ਚਲਾ ਰਹੇ ਆ, ਦੇਖ ਲਓ ਇੱਧਰ ਆ ਗਿਆ ਛੋਟੀ ਛੋਟੀ ਉਮਰ ਦੇ। ਮੰਨ ਲਾ ਹੁਣ ਇਹ ਨਾ ਜੇ ਇੱਧਰ ਉਹ ਕਰਨਾ ਪੰਜਾਬੀ ਬੰਦਿਆਂ ਨੂੰ, ਇਹਨਾਂ ਕੋਲ ਸਿੱਖਣੀ ਪੈਣੀ ਪੈਣੀ ਆ ਕਰੇਨ ਜੇ ਕਿਸੇ ਨੇ ਸਿੱਖਣੀ ਆ। ਤੇ ਉਹ ਉਹਦੇ ਪਰ ਤਾਂ ਮੇਰੇ ਖਿਆਲ ਉਹ ਆ ਦੇ ਪੰਜਾਬੀ, ਉਹ ਇੱਧਰ ਦਾ ਲੋਕਲ, ਇਹਦੇ ਪਰ ਭਈਆ। ਪਾਣੀ ਪੀ ਪੀ ਕੇ ਬੁਰਾ ਹਾਲ ਹੋ ਗਿਆ ਤੇ ਪਸੀਨਾ ਦੇਖ ਸਕਦੇ ਆ ਤੁਸੀਂ ਇੰਨਾ ਆਇਆ, ਨੁੱਚੜਦੀਆਂ ਪਈਆਂ ਬਾਹਾਂ। ਹਾਂ ਤੇ ਲਓ ਜੀ ਮਿੱਤਰੋ, ਆਪਣੀ ਲੱਗ ਗਈ ਸੀਗੀ ਝਬੱਕੀ, ਮੈਂ ਕਿਹਾ ਆਪਣੀ ਲੱਗ ਗਈ ਸੀਗੀ ਝਬੱਕੀ। ਤੇ ਇੱਧਰ ਮਾਲ ਹੋ ਰਿਹਾ ਲੋਡ, ਤੇ ਇੱਧਰ ਮੋਟਰਸਾਈਕਲ ਉਤਰਦੇ ਪਏ ਆ, ਪਤਾ ਨਹੀਂ ਕਿਹੜੀ ਕੰਪਨੀ ਦੇ ਆ। ਚਾਹ ਨਾ ਪੀ ਕੇ ਆਈਏ ਯਾਰ, ਹੈਂ। ਲਓ ਜੀ ਮਿੱਤਰੋ, ਗੱਡੀ ਹੋ ਗਈ ਲੋਡ ਆਪਣੀ। ਆ ਲਾਸਟ ਬੋਰਾ ਸੀਗਾ, ਛੱਤੀ ਬੋਰੇ ਪੈਣੇ ਸੀਗੇ। ਤੇ ਇਹ ਕੀ ਕਰ ਰਿਹਾ? ਤੇ ਹੁਣ ਬੱਤੇ ਬੁੱਤੇ ਲਾਉਂਦੇ ਆ, ਬੈਲਟਾਂ ਨਾਲ ਲੱਗਣਗੇ ਬੱਤੇ। ਬੱਤੇ ਲਾ ਕੇ ਜਾਲ ਪਾ ਕੇ ਫਿਰ ਤਰਪਾਲ ਪਾ ਪਾਣੀ ਆਪਾਂ ਨੇ। ਲਓ ਵੀ ਮਿੱਤਰੋ, ਛੇ ਵੱਜ ਕੇ ਦੋ ਮਿੰਟ ਹੋ ਗਏ ਤੇ ਜਾਲ ਆਪਾਂ ਨੇ ਪਾਤਾ ਉੱਪਰ, ਤੇ ਹੁਣ ਪਾਉਂਦੇ ਆ ਤਰਪਾਲਾਂ ਅਸੀਂ। ਤਰਪਾਲਾਂ ਉੱਪਰ ਪਾ ਕੇ ਫੇਰ ਮਿਲਦੇ ਆ ਤੁਹਾਨੂੰ। ਤੇ ਬੈਟਰੀ ਰਹਿ ਗਈ ਨੌ ਪਰਸੈਂਟ, ਨਹੀਂ ਤਾਂ ਟਾਈਮ ਲੈਪਸ ਲਾ ਕੇ ਉੱਥੇ ਰੱਖ ਦੇਣਾ ਤਾਂ ਚੱਲਦਾ ਰਹਿੰਦਾ। ਤੇ ਤੁਸੀਂ ਇਹਨੇ ਬਲੌਗ ਦੇਖੋ ਕੱਲ੍ਹ ਵਾਲਾ ਜਿਹੜਾ ਅੱਜ ਜਿਨ੍ਹਾਂ ਨੇ ਨਹੀਂ ਦੇਖਿਆ, ਅਸੀਂ ਪਾਉਂਦੇ ਹਾਂ ਤਰਪਾਲਾਂ। ਲਓ ਵੀ ਮਿੱਤਰੋ, ਦੇਖੋ ਫਿਰ ਤਰਪਾਲ ਪਾਈ ਵੀ ਆਪਣੀ ਐਨ ਸੀਧ ਚ। ਇੱਧਰ ਵੀ ਇੱਧਰ ਰੱਸਾ ਉਲਝ ਗਿਆ। ਰੱਸਾ ਇਹ ਪਹਿਲਾਂ ਹੀ ਉਲਝਿਆ ਵਾ ਬਈ, ਉਲਝਿਆ ਉਲਝ ਕੇ ਉਲਝ ਕੇ ਹੋਰ ਉਲਝ ਗਿਆ। ਤੇ ਇੱਧਰ ਵੀ ਐਨ ਬਰਾਬਰ ਐਨ ਗੰਜੇ ਦੀ ਸਿਰ ਵਾਂਗ। ਹੁਣ ਬਸ ਰਹਿ ਗਈ ਪਿੱਛੇ ਤੋਂ ਗੁੰਦਣੀ, ਪਿੱਛੇ ਤੋਂ ਗੁੰਦਾਂਗੇ। ਮਾਂ ਦੀਆਂ ਲਿਸ਼ਕਾਂ, ਪਸੀਨੋ ਪਸੀਨੋ ਹੋਇਆ ਵਾ, ਫੋਨ ਨਹੀਂ ਚੱਲ ਰਿਹਾ, ਦੇਖ ਲਓ। ਇਹ ਜੇ ਬਨੈਣ ਨਿਚੋੜਦੀ ਹੈ ਨਾ, ਦੋ ਤਿੰਨ ਸੌ ਐਮ ਐਲ ਤਾਂ ਨਿਕਲੇ ਜਾਊਗਾ ਪਸੀਨਾ, ਅੱਧਾ ਕਿਲੋ ਕਿ ਨਹੀਂ। ਤੇ ਹੁਣ ਰੱਸਾ ਉਲਝਾ ਲਈਏ ਨਾ, ਉਲਝਿਆ ਵਾ ਤਾਂ ਪਹਿਲਾਂ ਹੀ ਹੈ, ਸੁਲਝਾ ਲਈਏ।
ਆ ਖਿੱਚੋ ਇਹਨੂੰ ਪਰੇ ਨੂੰ ਖਿੱਚੋ।
ਕਿਆ ਡਰਾਈਵਰ ਬਣੇਂਗੇ ਰੇ ਆਪਨ, ਰੱਸੇ ਹੀ ਉਲਝ ਲਿਆ।
ਛੱਡ ਦੋ।
ਲਓ ਵੀ ਮਿੱਤਰੋ, tit for tat R for ready ਹੋ ਗਏ। ਤੇ ਪਿੱਛੋਂ ਦਿਖਾ ਦਿੰਦਾ ਮੈਂ ਤੁਹਾਨੂੰ ਗੱਡੀ ਕਿੱਦਾਂ ਪਾਈ ਆ ਤਰਪਾਲ ਆਪਾਂ। ਤੇ ਇਹ ਆ ਦੇਖੋ ਯਾਰ, ਆਹ ਰੇਡੀਅਮ ਚਮਕਦੀ ਆ ਨਾ, ਇਸ ਕਰਕੇ ਉਹ ਨਹੀਂ ਦਿਖਦੀ ਪਿੱਛੇ ਤੇ। ਦਿਨ ਚ ਦਿਖਾ ਦਾਂਗੇ ਚਲੋ ਬਈ ਕਿਆ ਹਿਸਾਬ ਕਿਤਾਬ ਆ ਵੀ ਕਿੱਦਾਂ ਉਹ ਕਰੀ ਆ। ਤੇ ਹੁਣ ਆਹ ਰੱਸਾ ਸਾਰਾ ਆਪਾਂ ਨੇ ਜਿਹੜਾ ਉਲਝਾਇਆ ਵਾ ਤਾਂ ਸੁਲਝਾ ਲਿਆ। ਤੇ ਮੁੜ ਕੇ
ਕੋਈ ਵੀ ਆ ਜਾਈਏ ਹੱਥ ਤੇ ਸਗੋਂ ਅਗਲਾ ਕਹਿੰਦਾ ਵਧੀਆ ਯਾਰ ਤੁਹਾਡੀ ਇਹ, ਸਾਨੂੰ ਵੀ ਪਤਾ ਲੱਗਦਾ ਕਿਹਦਾ ਕੀ ਹਿਸਾਬ।
ਤੇ ਬਈ ਮੁੜ ਕੇ ਹੁਣ ਆਪਾਂ ਨੇ ਅੰਬਾਲੇ ਜਾ ਕੇ ਕੱਪੜੇ ਚੱਕਣੇ, ਕੱਪੜੇ ਕੁੱਪੜੇ ਚੱਕ ਕੇ ਉੜੰਤ ਸ਼ੁਰੂ ਹੋ ਜਾਂਗੇ। ਤੇ ਬਾਈ ਆਇਆ ਆਪਾਂ ਨੂੰ ਬਿਲਟੀਆਂ ਦੇਣ। ਕੀ ਨਾਮ ਬਾਈ ਤੇਰਾ? ਪ੍ਰਭਜੋਤ ਸਿੰਘ ਸੋਢੀ। ਇੱਕ ਆੜੀ ਵੀ ਹੈਗਾ ਸਾਡਾ ਸੋਢੀ।
ਆਪਣੀ ਟਰਾਂਸਪੋਰਟ ਦਾ
ਸੀਜੇ ਡਾਰਸਲ ਟਰਾਂਸਪੋਰਟ ਕੰਪਨੀ। ਤੇ ਮੈਂ ਕੀ ਕਹਿ ਰਿਹਾ, ਹਾਂ, ਮੈਂ ਕਿਹਾ ਸੋਢੀ ਆਪਣਾ ਮਿੱਤਰ ਵੀ ਹੈਗਾ ਇੱਕ, ਇੰਦਰ ਸੋਢੀ ਪਟਿਆਲੇ ਤੋਂ, ਉਹਦੇ ਕੋਲ ਵੀ ਸੈਂਟਰ 'ਚ ਆ। ਚੱਕ ਦੇ ਕੰਮ ਨੂੰ ਹੁਣ ਬਸ ਚੱਲੀਏ, ਲੈ ਗਏ ਬਿਲਟੀਆਂ। ਭੁੱਖ ਵੀ ਪੂਰੀ ਲੱਗੀ ਵੀ ਆ ਤੇ ਗਰਮੀ ਨੇ ਵੀ ਸਤਾਏ ਪਏ ਆ। ਐਨ ਸੈਂਟਰ 'ਚ ਆ।
ਤੇ ਮਿੱਤਰੋ, ਬੈਲਟੀਆਂ ਬੁਲਟੀਆਂ ਲੈ ਕੇ ਹੁਣ ਬਾਹਰ ਜਾ ਕੇ ਮਿਲਦੇ ਤੁਹਾਨੂੰ ਮੇਨ ਰੋਡ ਤੇ। ਹਮ, ਲੈ।
ਘੁੰਮ ਗਈ, ਘੁੰਮੇ
ਘਰੇ ਗਏ ਪਹੁੰਚ। ਇਹ ਕਹਿੰਦਾ
ਨਹੀਂ ਘੁੰਮੀ। ਟੈ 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 ਪੁੱਤ, ਜਾ ਲੈ ਇੰਜ ਕਰ, ਘੁਮਾ ਦੇ ਉਰੇ ਨੂੰ, ਉਰੇ ਨੂੰ।
ਕਹਿੰਦਾ ਮੈਂ ਲੌਕ ਕਰਨੀ ਆ, ਕਹਿੰਦਾ ਗੱਡੀ
ਹਾਂ, ਬਸ ਹੋ ਗਈ, ਹੋ ਗਈ, ਹੋ ਗਈ।
ਹੋ ਗਈ।
ਕੱਢੋ ਬਾਹਰ। ਹਾਂ, ਕੱਢ ਲੋ, ਕੱਢ ਲੋ।
ਹਟ ਜਾ, ਆਪਣੇ ਆਪ ਕੱਢੂਗਾ, ਫਿਰ ਰੋਣ ਲੱਗ ਜਾਣਾ ਨਾ।
ਸਿੱਧੀ ਸਿੱਧੀ ਆ ਤੇਰੇ।
ਚੱਲ ਹੁਣ ਲੌਕ ਚੈੱਕ ਤਾਂ ਕਰ ਵੀ ਹੋ ਗਈ।
ਉਹ ਲੋਕ ਚੱਕ ਤੀ, ਲੋਕ ਚੱਕ, ਬਾਰੀ ਚੱਕ।
ਚੈੱਕ ਕਰ, ਲੌਕ ਆ ਨਾ? ਆ ਜਾ ਬਸ। ਕਿਆ ਲੌਕ ਹੋ ਗਈ?
ਹੋ ਗਈ ਲੋਕ।
ਕਿਆ ਦਿਖਾਈ? ਰੁਕ ਜਾ, ਬਣਾ ਤਾਂ ਲੈਣ ਦੇ ਹਲੇ। ਦਿਖਾਈ, ਪਹਿਲਾਂ ਹੀ ਦਿਖਾਈ। ਇੱਧਰ ਚੈੱਕ ਕਰ।
ਅੱਛਾ, ਲੈ ਲੈ, ਹੋ ਗਈ, ਹੋ ਗਈ।
ਹੋ ਗਈ, ਚੱਲ ਆ ਜਾ। ਕਿਆ ਦਿਖਾਵਾਂ?
ਇਹ
ਉਹੀ ਦਿਖਾਵਾਂ ਹਲੇ।
ਚਲੋ
ਚਾਬੀ ਲੈ ਲਾ, ਚਾਬੀ ਲੈ ਕੇ ਆਹ ਕਾਹਤੇ ਕੱਢ ਲਿਆ ਚਾਬੀਆਂ?
ਲੈ। ਹੋਰ ਚੱਲ ਹੁਣ ਖੇਲਦਾ ਰਹੇ ਜ਼ਿਆਦਾ ਚਾਬੀ ਕੋਈ ਨਹੀਂ।
ਓਏ, ਇਹਦੀ ਤਾਂ ਲੋੜ ਨਹੀਂ ਦੀ, ਇਹਨੇ ਦੇਣੀਆਂ ਨਹੀਂ ਚਾਬੀ ਚਾਬੀਆਂ ਕਿਸੇ ਨੂੰ। ਦਿਖਾ ਦੇ ਮੇਰੇ ਯਾਰ। ਕਿਆ ਦਿਖਾਵਾਂ ਮੇਰੇ ਯਾਰ? ਕਿਆ ਦਿਖਾਵਾਂ? ਉਹ ਉਹ ਸਿੱਟਤੀ ਚਾਬੀ।
ਇਹ ਲੈ,
ਲੈ ਦੇਖ ਲੈ, ਲੈ ਦੇਖ। ਠੀਕ ਹੈ,
ਮੰਨ ਗਈ।
ਠੀਕ ਹੈ। ਹੈਂ,
ਪਹਿਲਾਂ ਵੀਡੀਓ।
ਯਾ ਨੀਚੇ ਖਾਈ।
ਨੀਚੇ ਬਈ ਬਈ ਨੂੰ ਬੰਦ ਕਰਕੇ ਮੇਰੀ ਵੀਡੀਓ ਦਿਖਾ।
ਅੱਛਾ,
ਹਾਂ, ਜ਼ਿਆਦਾ ਤੇਜ਼ ਨਹੀਂ ਹੋ ਰਿਹਾ ਤੂੰ? ਹੈਂ
ਹਾਂ, yeah.
ਹੈਂ
ਹਾਂ, ਇਹ
Yeah.
ਹਾਂ, ਚੱਲ ਠੀਕ ਆ ਫਿਰ, ਬਾਈ ਕਰਦੇ ਸਾਰਿਆਂ ਨੂੰ।
Bye.
Bye.
ਕਿ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੋਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਆਦੇ ਬੈਲ ਦੇ ਆਈਕਨ ਨੂੰ ਕਰੋ ਤੇ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚੇ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਜਾਓ,
ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ 'ਚ, ਜਦ ਤੱਕ ਰੱਬ ਰਾਖਾ। ਕਹਦੇ bye bye, Love you ਸਾਰਿਆਂ ਨੂੰ।
Bye bye. Love you. Try
ਕਿਆ ਦਿਖਾ ਹੈ?
ਗੁੱਡਾ
ਤੈਨੂੰ ਤਾਂ ਦਿਖਾਈ ਦਿਖਾਈ।
ਨਹੀਂ ਖਾਇਆ।
ਸਿੱਧਾ ਟਾਈਮ।
ਚੱਲ ਦਿਖਾਣਾ।